ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਰੋਤਿਆਂ ਨੂੰ ਵੀਡੀਓ ਪਾ ਕੇ ਪੇਸ਼ੈਂਟਾਂ ਦੀਆਂ ਦੱਸਦਾ ਹੀ ਰਹਿੰਦਾ ਕਿ ਕਿਹੜੀ ਬਿਮਾਰੀ ਤੋਂ ਕੋਈ ਠੀਕ ਹੋਇਆ। ਸਾਡੇ ਕੋਲ ਇੱਕ ਲੜਕੀ ਆਈ ਸੀ, ਜਿੱਦਣ ਇਹ ਆਈ ਸੀ ਤੇ ਗੱਡੀ ਦੇ ਵਿੱਚ ਲੰਮੇ ਪੈ ਕੇ ਆਈ ਸੀ। ਬਾਕੀ ਆਪਾਂ ਇਹ ਲੜਕੀ ਨੂੰ ਹੀ ਸਾਰੀ ਗੱਲਬਾਤ ਪੁੱਛ ਲੈਂਦੇ ਹਾਂ। ਬੀਬਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਆਪਣਾ?
ਮੇਰਾ ਨਾਮ ਚੰਦਨਪ੍ਰੀਤ ਕੌਰ।
ਇਹ ਕਿੱਥੋਂ ਆਏ ਤੁਸੀਂ?
ਅਸੀਂ ਸੂੰਢ ਤੋਂ ਆਏ ਹਾਂ।
ਤੁਹਾਨੂੰ ਸਾਡੇ ਸਿੱਧੂ ਹੈਲਥ ਸੈਂਟਰ ਬਾਰੇ ਕਿੱਦਾਂ ਪਤਾ ਲੱਗਾ?
ਅਸੀਂ ਨਾ ਪਹਿਲਾਂ ਮੇਰੇ ਮਤਲਬ ਕਿ ਲੱਕ 'ਚ ਦਰਦ ਹੁੰਦੀ ਸੀ, ਫਿਰ ਹੌਲੀ ਹੌਲੀ ਮੇਰੇ ਲੱਤ ਦੇ ਵਿੱਚ ਹੋਣ ਲੱਗ ਪਈ।
ਠੀਕ ਹੈ ਜੀ।
ਮੈਨੂੰ 10 ਦਿਨਾਂ ਤੋਂ ਬਸ ਮੈਂ ਬੈੱਡ ਤੇ ਸੀਗੀ, ਬਿਲਕੁਲ ਵੀ ਹਿਲ ਜੁਲ ਨਹੀਂ ਹੁੰਦਾ ਸੀ ਮੇਰੇ ਤੋਂ। ਤੇ ਫਿਰ ਅਸੀਂ ਨਾ ਮਤਲਬ ਕਿ ਬਹੁਤ ਹਸਪੀਟਲਾਂ 'ਚ ਘੁੰਮੇ, ਕਿਤੇ ਵੀ ਫਰਕ ਨਹੀਂ ਪਿਆ। ਸਭ ਮਹਿੰਗੇ ਤੋਂ ਮਹਿੰਗੇ ਇੰਜੈਕਸ਼ਨ ਵੀ ਲਵਾਏ, ਉਹਦਾ ਵੀ ਕੋਈ ਫਰਕ ਨਹੀਂ ਪਿਆ ਸਾਨੂੰ।
ਠੀਕ ਹੈ।
ਤੇ ਫਿਰ ਅਸੀਂ, ਸਾਡੇ ਕਿਸੇ ਰਿਸ਼ਤੇਦਾਰ ਨੇ ਦੱਸਿਆ ਤੁਹਾਡੇ ਬਾਰੇ, ਤੁਹਾਡਾ ਨੰਬਰ ਦਿੱਤਾ।
ਠੀਕ ਹੈ ਜੀ।
ਅਸੀਂ ਬਸ ਏਦਾਂ ਹੀ ਘੁੰਮਦੇ ਘੁਮਾਉਂਦੇ ਵੀ ਜਾਈਏ ਨਾ ਜਾਈਏ, ਫਿਰ ਅਸੀਂ ਅੰਕਲ ਹੁਣਾਂ ਕੋਲ ਆਏ ਤੇ ਉਹਨੇ ਬਸ ਸਿਰਫ ਮੇਰੇ ਪੁਆਇੰਟ ਹੀ ਦੱਬੇ ਆ ਤੇ ਬਿਨਾਂ ਦਵਾਈ ਤੋਂ ਉਹਨੇ ਮੈਨੂੰ ਠੀਕ ਕੀਤਾ। ਐਟ ਏ ਟਾਈਮ ਮੈਂ ਮਤਲਬ ਕਿ ਵਾਕ ਕਰਨ ਲੱਗ ਪਈ ਸੀ।
ਤੁਹਾਨੂੰ ਡਾਕਟਰ ਕੀ ਸਲਾਹ ਦਿੰਦੇ ਕਿ ਤੁਹਾਡਾ ਕੀ ਅਸੀਂ ਕਰਾਂਗੇ ਜਦੋਂ ਡਾਕਟਰਾਂ ਦੇ ਕੋਲ ਜਾਂਦੇ?
ਡਾਕਟਰ ਨੇ ਜਦੋਂ ਅਸੀਂ ਗਏ ਤੇ ਉਹ ਕਹਿੰਦੇ ਕਿ ਪਹਿਲਾਂ 5 ਦਿਨ ਦੀ ਦਵਾਈ ਖਾਓ, ਉਸ ਤੋਂ ਬਾਅਦ MRI ਕਰਾਂਗੇ ਤੇ ਇਹਦਾ ਹੱਲ ਬਿਲਕੁਲ ਆਪਰੇਸ਼ਨ ਹੀ ਆ, ਵੀ ਹੋਰ ਕੋਈ ਹੱਲ ਨਹੀਂ ਹੈਗਾ, ਵੀ ਆਪਰੇਸ਼ਨ ਨਾਲ ਹੀ ਠੀਕ ਹੋ ਸਕਦੀ ਹੈ।
ਤੁਸੀਂ ਇੱਥੇ ਕਿੰਨੇ ਦਿਨ ਆਏ ਆ?
ਅਸੀਂ ਇੱਥੇ 4 ਦਿਨ ਆਏ।
ਚਾਰ ਕਿੰਨੇ ਰੁਪਏ ਦੇ ਠੀਕ ਹੋ ਗਏ? ਚਾਰ ਤੇ 1200 ਹੋ ਗਏ
ਮੈਂ ਤਾਂ ਪਹਿਲੇ 'ਚ ਹੀ ਮੈਨੂੰ ਫਰਕ ਪੈ ਗਿਆ, ਪਹਿਲੇ 'ਚ ਹੀ ਮੈਂ ਤੁਰਨ ਲੱਗ ਪਈ ਸੀਗੀ।
ਠੀਕ ਹੈ ਜੀ। ਹੁਣ ਤੁਸੀਂ ਖੁਸ਼ ਹੋ?
ਹਾਂਜੀ, ਬਿਲਕੁਲ।
ਤੁਸੀਂ ਜਦੋਂ ਇਹਨਾਂ ਨੂੰ ਗੱਡੀ 'ਚ ਲਿਆਂਦਾ ਵਾ, ਇਹ ਗੱਡੀ 'ਚ ਬੈਠ ਕੇ ਆਏ ਕਿ ਲੰਮੇ ਪੈ ਕੇ?
ਨਹੀਂ, ਲੰਮੇ ਪੈ ਕੇ ਆਏ ਸੀ।
ਘਰੋਂ ਗੱਡੀ 'ਚ ਫੜ ਕੇ ਚਾੜ੍ਹਿਆ ਸੀ ਜਾਂ ਆਪੇ ਚੜ੍ਹ?
ਹਾਂਜੀ, ਨਹੀਂ, ਫੜ ਕੇ ਚਾੜ੍ਹਿਆ ਸੀ।
ਜਦੋਂ ਇੱਥੇ ਸਾਡੇ ਕੋਲ ਆਏ ਇਹਨੂੰ ਕੁੜੀ ਨੂੰ ਲੈ ਕੇ, ਇਹ ਫਿਰ ਜਦੋਂ ਸਾਡੇ ਇਹਨੂੰ ਪਹਿਲੇ ਦਿਨ ਠੀਕ ਕਰਵਾਇਆ, ਟ੍ਰੀਟਮੈਂਟ ਮੇਰੇ ਤੋਂ ਕਰਵਾਇਆ, ਕੀ ਇਹ ਫਿਰ ਗੱਡੀ 'ਚ ਆਪਣੇ ਆਪ ਚੜ੍ਹ ਗਈ?
ਹਾਂਜੀ। ਹਾਂਜੀ। ਨਹੀਂ, ਇਹ ਸੀਟ ਤੇ ਬਹਿ ਕੇ ਗਈ।
ਆਪਣੇ ਆਪ ਚੜ੍ਹ ਗਈ ਗੱਡੀ, ਫਿਰ ਤੁਹਾਨੂੰ ਫੜਿਆ ਨਹੀਂ ਨਾ?
ਨਹੀਂ, ਨਹੀਂ ਫੜਿਆ।
ਹੁਣ ਤੁਹਾਡੀ ਕਿੰਨੀ ਕੁ ਰੂਹ ਖੁਸ਼ ਵਾ?
ਬਹੁਤ ਰੂਹ ਖੁਸ਼ ਆ।
ਕੀ ਤੁਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਕਿ ਦਵਾਈਆਂ ਮਗਰ ਨਾ ਕਰੋ, ਕਿ ਜੇ ਤੁਸੀਂ ਦਵਾ ਤੋਂ ਬਗੈਰ ਠੀਕ ਹੋਣਾ ਚਾਹੁੰਦੇ ਤੁਸੀਂ ਸਿੱਧੂ ਹੈਲਥ ਸੈਂਟਰ ਕੋਟ ਤੇ ਆਓ?
ਸਾਡੀ ਤਾਂ ਇਹ ਸਾਰਿਆਂ ਨੂੰ ਸਲਾਹ ਆ ਤੇ ਦਵਾਈ ਤਾਂ ਚਲੋ ਠੀਕ ਆ, ਦਵਾਈ ਨਾਲ ਫਰਕ ਪੈਂਦਾ, ਪਰ ਸਾਡੀ ਕੁੜੀ ਨੂੰ ਬਹੁਤ ਦਵਾਈਆਂ ਮਹਿੰਗੇ ਮਹਿੰਗੇ ਅੱਡੀ ਦੇ ਵਿੱਚ ਇੰਜੈਕਸ਼ਨ ਵੀ ਲਵਾਏ ਸੀ, ਕੋਈ ਫਰਕ ਨਹੀਂ ਪਿਆ। ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਇਹ ਟ੍ਰੀਟਮੈਂਟ ਆ ਪ੍ਰੈਸ਼ਰ ਪੁਆਇੰਟ ਦਵਾਉਂਦੇ, ਸਾਰਿਆਂ ਨਾਲ ਵਧੀਆ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ। ਆਜੋ ਬਾਈ ਜੀ ਨਾਲ ਵੀ ਗੱਲ ਕਰਦੇ ਹਾਂ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਣਵੀਰ ਸਿੰਘ ਰਾਣਾ ਜੀ।
ਅੱਛਾ ਜੀ। ਇਹ ਜਦੋਂ ਤੁਹਾਡੀ ਇਹ ਮਿਸਿਜ਼ ਆ ਜੀ?
ਹਾਂਜੀ, ਹਾਂਜੀ, ਇਹ ਮੇਰੀ ਵਾਈਫ।
ਅੱਛਾ, ਇਹ ਕਿੰਨੇ ਕੁ ਮਹੀਨਿਆਂ ਤੋਂ ਸੀ ਇਹ?
ਇਹ ਜੀ ਪਹਿਲਾਂ ਤਾਂ ਇਹਨਾਂ ਦੀ ਜਦੋਂ ਡਿਲੀਵਰੀ ਹੋਈ ਹੈ, ਹਾਂਜੀ, ਤੇ 10 ਕੁ ਦਿਨ ਤੋਂ ਜ਼ਿਆਦਾ ਪ੍ਰੋਬਲਮ ਸੀ।
ਠੀਕ ਹੈ ਜੀ।
ਤੇ ਡਾਕਟਰਾਂ ਕੋਲ ਅਸੀਂ ਬਥੇਰਾ ਇਲਾਜ ਲੂਜ ਕਰਾਇਆ ਜੀ।
ਠੀਕ ਹੈ, ਹਾਂਜੀ।
ਵੀ ਕੋਈ ਇੱਦਾਂ ਦਾ ਡਾਕਟਰ ਨਹੀਂ ਛੱਡਿਆ ਜਿਹੜਾ ਮਹਿੰਗੇ ਤੋਂ ਸਸਤਾ, ਸਸਤੇ ਤੋਂ ਮਹਿੰਗਾ।
ਠੀਕ ਹੈ ਜੀ।
ਸਾਰੇ ਬੰਦਿਆਂ ਕੋਲ ਕਰਾਇਆ। ਹਾਂਜੀ। ਉਹਨਾਂ ਨੇ ਆਪਣਾ ਟੀਕੇ ਟੂਕੇ ਲਾਏ ਆ।
ਹਾਂਜੀ।
ਪੇਨ ਦੇ ਵੀ ਲਾਏ ਆ, ਦਰਦ ਦੇ ਲਾਏ ਆ ਜਿੱਦਾਂ ਟੀਕੇ।
ਠੀਕ ਹੈ ਜੀ।
ਕੋਈ ਵੀ 1% ਵੀ, 1500, 2000 ਦਾ ਟੀਕਾ ਵੀ ਅਸੀਂ ਲਵਾ ਕੇ ਦੇਖਿਆ।
ਹਾਂਜੀ।
1% ਵੀ ਸਾਨੂੰ ਆਰਾਮ ਨਹੀਂ ਆਉਂਦਾ।
ਇੱਥੇ ਤੁਸੀਂ 1000-1200 ਜਦੋਂ ਠੀਕ ਹੋ ਗਏ।
ਬਿਲਕੁਲ ਜੀ, ਅਸੀਂ ਮਤਲਬ ਐਵੇਂ ਕਹੀਏ, ਅਸੀਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਮੈਂ ਕਿਹਾ ਜੀ, ਦਿਲ ਹੁਣ ਕੀ ਅਸੀਂ ਕੱਢ ਕੇ ਨਹੀਂ ਦੱਸ ਸਕਦੇ।
ਹੁਣ ਦਿਲ ਤੁਹਾਡਾ ਕੀ ਕਹਿੰਦਾ, ਕਿੰਨਾ ਕੁ ਅੱਛਾ ਜੀ।
ਤੇ ਖੁਸ਼ ਤਾਂ ਅਸੀਂ ਹੈਗੇ ਹੀ ਹਾਂ।
ਬਹੁਤ ਖੁਸ਼ੀ ਹੋਈ ਹੈ ਜੀ।
ਹਾਂਜੀ, ਹਾਂਜੀ, ਬਿਲਕੁਲ ਜੀ। ਅਸੀਂ ਤਾਂ ਸਾਰੇ ਬੰਦਿਆਂ ਨੂੰ ਇਹੀ ਸਲਾਹ ਦਿੰਦੇ ਹਾਂ ਵੀ ਤੁਹਾਡੇ ਕੋਲ ਆਉਣ ਤੇ ਆਪਣਾ ਇਲਾਜ ਕਰਾ ਕੇ ਜਾਣ। ਹਾਂਜੀ। ਠੀਕ ਨਹੀਂ ਵੀ ਚਲੋ ਪੈਸੇ ਤਾਂ ਅਸੀਂ ਇੱਧਰ ਉੱਧਰ ਜਿੰਨੇ ਮਰਜ਼ੀ ਖਰਚ ਸਕਦੇ ਹਾਂ। ਹਾਂਜੀ। ਪਰ ਇਹ ਆ ਵੀ ਜਿਹੜਾ ਇੱਦਾਂ ਦਾ ਇਲਾਜ ਆ, ਉਹ ਸਾਨੂੰ ਨਹੀਂ, ਅਸੀਂ ਪਹਿਲੇ ਦਿਨ ਹੀ ਸਾਨੂੰ ਮਤਲਬ 25% ਤੱਕ ਸਾਨੂੰ ਮਤਲਬ ਫਰਕ ਪੈ ਗਿਆ ਸੀ।
ਠੀਕ ਹੈ। ਠੀਕ ਹੈ ਜੀ।
ਅਸੀਂ ਨਹੀਂ ਦੇਖਿਆ ਵੀ ਇੱਦਾਂ ਦਾ ਇਲਾਜ ਵੀ ਕੋਈ ਵੀ ਜਿਹੜਾ ਵੀ ਤੁਹਾਨੂੰ ਇੰਨੀ ਜਲਦੀ ਰਿਕਵਰੀ ਦੇ ਸਕਦਾ।
ਜਦੋਂ ਨੂੰ ਤੁਸੀਂ ਪਹਿਲਾਂ ਕਿਸੇ ਹਸਪੀਟਲ ਗਏ, ਹਸਪੀਟਲ ਆਉਂਦੇ ਹੋਏ ਤੁਹਾਡਾ ਦਿਲ ਇੱਦਾਂ ਕਰਦਾ ਸੀ ਇੱਥੇ ਆਉਣ ਨੂੰ ਜਾਂ ਜੱਕੋ ਤੁੱਕੋ?
ਨਹੀਂ, ਅਸੀਂ ਐਵੇਂ ਕਹੀਏ ਜੀ, ਜਿੰਨੀਆਂ ਅਸੀਂ ਦਵਾਈਆਂ ਖਾਧੀਆਂ, ਸਾਡਾ ਤੇ ਡਬਲ ਮਾਈਂਡਡ ਸੀ।
ਠੀਕ ਹੈ ਜੀ।
ਤੇ ਅਸੀਂ ਸੋਚਿਆ ਸੀ ਵੀ ਚਲੋ ਇੱਕ ਜੱਕਾ ਤੱਕਾ ਚ ਦਵਾਈ ਲੈ ਕੇ ਦੇਖ ਲੈਂਦੇ ਹਾਂ।
ਅੱਛਾ, ਕੋਈ ਇੱਕ
ਵੀ ਚਲੋ ਟਰਾਈ ਕਰ ਲਾਂਗੇ, ਵੀ ਇੰਨਾ ਕੁਝ ਖਾਧਾ, ਹਾਂਜੀ, ਵੀ ਇਹ ਵੀ ਕਰ ਲੈਂਦੇ ਹਾਂ।
ਠੀਕ ਹੈ। ਤੇ ਮਤਲਬ ਬਹੁਤੀ ਆਸ ਨਹੀਂ ਸੀ ਕਿ ਤੁਹਾਨੂੰ ਇੱਥੇ
ਮਤਲਬ ਹਾਂਜੀ, ਚਲੋ ਆਪਾਂ 50-50 ਲਾ ਲੈਂਦੇ ਹਾਂ।
ਠੀਕ ਹੈ ਜੀ।
ਵੀ ਇੰਨੀ ਕੁ ਆਸ ਅਸੀਂ ਰੱਖ ਕੇ ਆਏ ਸੀ, ਵੀ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਪਰ ਅਸੀਂ ਜਿੱਦਾਂ ਦਾ ਸਾਨੂੰ ਲੱਗਾ, ਪਰ ਸਾਨੂੰ ਤਾਂ 100% ਤੋਂ ਵੀ ਉੱਪਰ ਹੀ ਰਿਜ਼ਲਟ ਮਿਲਿਆ।
ਠੀਕ ਹੈ ਜੀ, ਹੈਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਮੈਂ ਦੋਸਤੋ ਤੁਹਾਨੂੰ ਇਹੀ ਸਲਾਹ ਦੇਣੀ ਚਾਹੁੰਦਾ, ਅਸੀਂ ਕੋਈ ਤੇ ਮਰੀਜ਼ ਨੂੰ ਬਹੁਤੀ ਤਕਲੀਫ ਨਹੀਂ ਦੇ, ਸਿਰਫ ਐਕੂਪ੍ਰੈਸ਼ਰ ਕਰਦੇ ਹਾਂ। ਸਰਵਾਈਕਲ ਦੇ ਸਾਡੇ ਕੋਲ ਇਟਲੀ ਤੋਂ ਵੀ ਕਈ ਪੱਕੇ ਪੇਸ਼ੈਂਟ ਆਏ, ਗਾਹਕ ਆਏ ਆ, ਜਾਂ ਕੋਈ ਹੈ, ਇਹ ਲੜਕੀ ਵੀ ਤੁਰ ਕੇ ਹੁਣ ਚੱਲੀ, ਬੜੀ ਆਰਾਮਦਾਰੀ ਨਾਲ ਜਾ ਰਹੀ ਆ। ਕਿ ਜੇ ਕਿਸੇ ਨੂੰ ਪ੍ਰੋਬਲਮ ਆ, ਸਾਡੇ ਨਾਲ ਸੰਪਰਕ ਕੀਤਾ ਜਾਵੇ। ਮੇਰਾ ਮੋਬਾਈਲ ਨੰਬਰ ਹੈਗਾ 9855719816, 9855719816, ਅੱਡਾ ਕੋਟ ਫਤੂਹੀ, ਬਲਾਕ ਮਾਨਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਜਿਹਨੇ ਵੀ ਸਾਨੂੰ ਆਉਣਾ ਤੇ ਉਹ ਪਹਿਲਾਂ ਫੋਨ ਕਰ ਲਵੇ, ਫੋਨ ਕਰਕੇ ਆਵੇ ਜੀ, ਕਿ ਮੈਂ ਬਾਹਰ ਵੀ ਕੰਮ ਕਰਨ ਜਾਂਦਾ, ਫਿਰ ਥੋੜ੍ਹਾ ਗੇੜਾ ਨਾ ਪਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।